ਹੈਲੋ, ਦੇਸੀ ਕੁਕਿੰਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਸਬਜ਼ੀ ਵਾਲੇ ਪਕੌੜਿਆਂ ਦੀ Recipe. ਇਹ ਆਪਾਂ ਇੱਕ ਕੌਲੀ ਬੇਸਣ ਲਿਆ ਜੀ। ਇਹ ਆਪਾਂ ਮਸਾਲੇ ਵਾਲੇ ਪਕੌੜੇ ਬਣਾਵਾਂਗੇ। ਸਬਜ਼ੀ ਵਾਲੇ ਪਕੌੜੇ ਆਪਾਂ ਘਰ 'ਚ ਹੀ ਤਿਆਰ ਕਰਾਂਗੇ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਜੀਰਾ ਪਾਊਡਰ, 2-3 ਚਮਚੇ ਆਪਾਂ ਪਾਵਾਂਗੇ ਘਿਓ ਦੇ ਜੀ। ਤੁਸੀਂ ਇਹਦੀ ਜਗ੍ਹਾ 'ਤੇ ਰਿਫਾਇੰਡ, ਬਨਸਪਤੀ ਕੋਈ ਵੀ ਵਰਤ ਸਕਦੇ ਆ। ਹੁਣ ਆਪਾਂ ਇਹਦਾ ਇੱਕ ਡੋ ਤਿਆਰ ਕਰ ਲਾਂਗੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਇਹ ਡੋ ਆਪਾਂ ਨਾ ਜ਼ਿਆਦਾ ਸਖਤ ਰੱਖਣਾ, ਨਾ ਹੀ ਜ਼ਿਆਦਾ ਢਿੱਲਾ ਰੱਖਣਾ ਜੀ। ਥੋੜ੍ਹਾ ਜਿਹਾ ਆਪਾਂ ਘਿਓ ਲਾ ਲਿਆ ਜੀ ਇਹ, ਤਾਂ ਕਿ ਇਹ ਆਪਣੇ ਹੱਥਾਂ ਨਾਲ ਨਾ ਚਿਪਕੇ। ਹੁਣ ਆਪਾਂ ਇਹਨਾਂ ਦੇ ਸਬਜ਼ੀ ਵਾਲੇ ਪਕੌੜੇ ਤਿਆਰ ਕਰਾਂਗੇ। ਆਪਣਾ ਡੋ ਬਣ ਕੇ ਤਿਆਰ ਹੈ ਜੀ। ਇਹ ਥੋੜ੍ਹਾ ਜਿਹਾ ਆਪਾਂ ਸਖਤ ਹੀ ਰੱਖਿਆ, ਜ਼ਿਆਦਾ ਢਿੱਲਾ ਵੀ ਨਹੀਂ ਰੱਖਣਾ, ਬਸ ਨੋਰਮਲ ਜਿਹਾ ਰੱਖਣਾ ਹੈ, ਜਿਸ ਤਰ੍ਹਾਂ ਆਪਾਂ ਰੋਟੀ ਵਾਲਾ ਆਟਾ ਗੁੰਨਦੇ ਹਾਂ ਰੋਟੀ ਬਣਾਉਣ ਵਾਸਤੇ। ਇਹਦੇ ਵਿੱਚ ਆਪਾਂ ਕੋਈ ਮਸ਼ੀਨ ਵਗੈਰਾ ਦੀ ਵਰਤੋਂ ਨਹੀਂ ਕਰਦੇ, ਇਹ ਪਕੌੜੇ ਆਪਾਂ ਹੱਥ ਨਾਲ ਹੀ ਬਣਾਵਾਂਗੇ। ਇਹ ਥੋੜ੍ਹਾ ਜਿਹਾ ਆਪਾਂ ਪੋਰਸ਼ਨ ਲੈ ਲਿਆ ਜੀ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੱਥ 'ਚ ਲੈ ਕੇ ਦੋਨੇ ਹੱਥਾਂ ਨਾਲ ਇਸ ਤਰ੍ਹਾਂ ਬਣਾ ਲਾਂਗੇ, ਇਸ ਤਰ੍ਹਾਂ ਬਣਾਈ ਚੱਲਾਂਗੇ। ਇਹ ਜਿੰਨੇ ਕੁ ਤੁਸੀਂ ਮੋਟੇ ਸਾਈਜ਼ ਦੇ ਰੱਖਣੇ ਆ, ਉਨੇ ਕੁ ਬਣਾ ਸਕਦੇ ਆ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਆ ਘਰ 'ਚ। ਆਪਾਂ ਸਾਰੇ ਪਕੌੜੇ ਇਸ ਤਰ੍ਹਾਂ ਤਿਆਰ ਕਰ ਲਾਂਗੇ। ਆਪਾਂ ਸਬਜ਼ੀ ਵਾਲੇ ਸਾਰੇ ਪਕੌੜੇ ਬਣਾ ਕੇ ਤਿਆਰ ਕਰ ਲਏ ਆ ਜੀ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਹੱਥ ਨਾਲ ਹੀ ਬਣਾ ਸਕਦੇ ਹੋ। ਆਪਾਂ ਨੂੰ ਕੋਈ ਮਸ਼ੀਨ ਦੀ ਜ਼ਰੂਰਤ ਨਹੀਂ, ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇੱਧਰ ਆਪਾਂ ਤੇਲ ਗਰਮ ਰੱਖ ਲਿਆ ਜੀ। ਇਹ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇਹ ਆਪਾਂ ਸਰ੍ਹੋਂ ਦਾ ਤੇਲ ਲਿਆ, ਤੁਸੀਂ ਰਿਫਾਇੰਡ ਜਾਂ ਬਨਸਪਤੀ ਕੋਈ ਵੀ ਘਿਓ ਵਗੈਰਾ ਲੈ ਸਕਦੇ ਹੋ। ਆਪਾਂ ਇਹ ਫਰਾਈ ਸਰ੍ਹੋਂ ਦੇ ਤੇਲ 'ਚ ਕਰਾਂਗੇ। ਆਪਣਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਆਪਾਂ ਸਾਰੇ ਪਕੌੜੇ ਇਹਦੇ 'ਚ ਇਸ ਤਰ੍ਹਾਂ ਹੀ ਛੱਡ ਦਾਂਗੇ। ਇਹ ਜੁੜਦੇ ਨਹੀਂਗੇ, ਆਪਣੇ ਆਪ ਹੀ ਅਲੱਗ-ਅਲੱਗ ਹੋ ਜਾਣਗੇ ਜੀ।
ਆਪਣੇ ਪਕੌੜੇ ਬਣ ਕੇ ਤਿਆਰ ਹੈ ਜੀ। ਆਪਣੇ ਪਕੌੜੇ ਬਣ ਕੇ ਤਿਆਰ ਆ, ਆਪਾਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਲਾਂਗੇ। ਆਪਣੀ ਸਬਜ਼ੀ ਵਾਲੇ ਪਕੌੜੇ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਘਰ ਵਿੱਚ ਤਿਆਰ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ Recipe ਕਿੱਦਾਂ ਦੀ ਲੱਗੀ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਸਾਡੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ।